ਮੁਕੇਰੀਆ ਵਿਖੇ ਜੈਸ਼ਮੰਦ ਜੋ ਕਿ 10 ਕਲੈਕਸ਼ਨ ਦੀ ਸ਼ਾਪ ਦੁਕਾਨ ਦੇ ਨਾਂ ਦੇ ਉੱਪਰ ਆਪਣੀ ਦੁਕਾਨ ਚਲਾ ਰਿਹਾ ਸੀ ਅੱਜ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ ਆਪਣੀ ਭੈਣ ਆਪਣੀ ਮਾਤਾ ਆਪਣੀ ਭੂਆ ਦੇ ਨਾਲ ਗਗਨ ਦੇ ਟਿਲੇ ਸੌੜੇ ਵਿਖੇ ਮੱਥਾ ਟੇਕ ਕੇ ਆ ਰਹੇ ਸੀ ਤਲਵਾੜੇ ਰੋਡ ਵਿਖੇ ਬੁੱਡੇਵਾਲ ਦੇ ਮੋੜ ਦੇ ਕੋਲ ਅਚਾਨਕ ਗੱਡੀ ਬੇਕਾਬੂ ਹੋ ਗਈ ਔਰ ਲਾਗੇ ਖੜੇ ਜਾਮਨ ਦੇ ਬੂਟੇ ਦੇ ਵਿੱਚ ਝਟਕਰਾਈ ਜਿਸ ਦੇ ਵਿੱਚ ਗੱਡੀ ਦੇ ਵਿੱਚ ਮੋਰੇ ਜੈਸ਼ਮੰਦ ਚਲਾ ਰਿਹਾ ਸੀ ਨਾਲ ਮੋਹਲੀ ਸੀਟ ਤੇ ਉਸਦੀ ਭੈਣ ਬੈਠੀ ਸੀ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਹੜੇ ਚਾਰ ਹੋਰ ਸੀ ਉਹਨਾਂ ਦੇ ਨਾਲ ਉਹ ਜ਼ਖਮੀ ਹੋ ਗਏ ਜਿੱਚ ਉਹਨਾਂ ਦੀ ਮਾਤਾ ਭੂਆ ਉਹਨਾਂ ਦੀ ਭਾਂਜੀ ਇਹ ਸਾਰੇ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਹ ਲੁਧਿਆਣਾ ਡੀ ਐਮ ਸੀ ਰੈਫਰ ਕਰਤਾ ਮੌਕੇ ਤੇ ਦੋਨੇ ਭੈਣ ਭਰਾਵਾਂ ਦੀ ਮੌਤ ਹੋ ਗਈ ਮਕੇੜੀਆਂ ਦੀ ਫੈਮਿਲੀ ਸੀ ਦੁਪਹਿਰੇ ਕਿਸੇ ਧਾਰਮਿਕ ਸਥਾਨ ਤੇ ਗਏ ਸੀ ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਇਥੇ ਸ਼ਾਹਨਾ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਤਾਂ ਜਿਹੜਾ ਬੰਦਾ ਚਾਲਕ ਸੀਗਾ ਜਾਇਸ਼ ਇਹਨੂੰ ਜਦੋਂ ਤੱਕ ਉਹ ਅਟੈਕ ਵਗੈਰਾ ਆ ਗਿਆ ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ ਮੌਕੇ ਤੇ ਦੋਨੇ ਭੈਣ ਪਰਾਗੇ ਬੈਠੇ ਦੋਨਾਂ ਦੀ ਡੈਥ ਹੋ ਗਈ ਹੈ ਇਹਨਾਂ ਦੇ ਟੋਟਲ 6 ਸੀਗੇ ਜਿਹੜੇ 6 ਹਟ ਚਾਰਜਡ ਜਖਮੀ ਆਗੇ ਉਹ ਡੀਐਮਸੀ ਬੁਹਰਾਣਾ ਦਾ ਰਿਪੋਰਟ ਕਰਤਾ ਉਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਅਸੀਂ ਬੰਦੇ ਕਾਰਵਾਈ ਕਰ 144 ਦੀ ਕਾਰਵਾਈ ਕਰ ਰਹੇ ਹਾਂ